ਚਾਰਜ ਵਾਲੀ ਓਲਾ ਸਕੂਟਰੀ ਦੇ ਮੁੱਲ 'ਚ ਆਈ ਦਸ ਕਾਰਾਂ। ਕਿਹੜਾ ਮਾਡਲ ਆ?
ਦੋ ਹਜ਼ਾਰ ਗਿਆਰਾਂ ਮਾਡਲ ਆ, ਪੈਟਰੋਲ ਪਲੱਸ C N G।
ਕਿੰਨੇ ਦੀ?
ਇਹ ਆਪਾਂ ਅਠਾਨਵੇਂ ਹਜ਼ਾਰ ਦੀ ਦੇ ਦਾਂਗੇ ਗੱਡੀ।
ਆ ਚੱਕ ਤੇ ਆਹਾ।
ਇਹ ਦੇ ਦਾਂਗੇ ਆਪਾਂ ਪਚਾਸੀ ਹਜ਼ਾਰ ਦੀ, ਦੋ ਹਜ਼ਾਰ ਦਸ ਮਾਡਲ।
ਤੇ ਇੱਕ ਆ ਖੜੀ ਹੈਗੀ।
ਇਹ ਗੱਡੀ ਦੇ ਦਾਂਗੇ ਵੀਰੇ ਆਪਾਂ ਸਵਾ ਲੱਖ ਰੁਪਏ ਦੀ। ਇਹ ਗੱਡੀ ਸਾਰੀ ਸੰਤਾਲੀ ਹਜ਼ਾਰ ਚੱਲੀ ਹੈ, ਏਜੰਸੀ ਰਿਕਾਰਡ।
ਓਰੀਜਨਲ ਹੈਗੀ?
ਓਰੀਜਨਲ ਵੀਰੇ, ਜੇ ਸਾਰੇ ਸ਼ੀਸ਼ੇ ਨਾਲ ਦੇ ਆ।
ਇੱਕ ਆ ਖੜੀ ਹੈਗੀ।
ਇਹ ਬੀਟ ਆ, ਦੋ ਹਜ਼ਾਰ ਤੇਰਾਂ ਮਾਡਲ।
ਕਿੰਨੇ ਦੀ?
ਇਹ ਗੱਡੀ ਦੇ ਦਾਂਗੇ ਅੱਜ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਤੇ ਇੱਕ ਆ ਖੜੀ ਆ ਜੈਨ, ਇਹ ਕਿੰਨੇ ਦੇ ਦੇਗਾ?
ਇਹ ਵੀ ਸਾਰੇ ਸ਼ੀਸ਼ੇ ਨਾਲ ਦੇ ਆ ਗੱਡੀ ਦੇ।
ਹੂੰ।
ਇਹ ਗੱਡੀ ਆਪਾਂ ਦੇਵਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ। ਗੱਡੀ ਆ, V X I top model ਹੈ।
ਤੇ ਮਿਲੂ ਸਾਰਾ ਕੁਝ ਹੰਡਾਏ ਤੋਂ ਬਾਈ ਉਹਨਾਂ ਤੋਂ। ਇੱਕ ਆ ਡਸਟਰ ਖੜੀ ਆ, ਇਹ ਕਿੰਨੇ ਦੀ ਆ?
ਇਹ ਗੱਡੀ ਅੱਜ ਆਪਾਂ ਦੇ ਦਾਂਗੇ ਇੱਕ ਲੱਖ ਪਚਾਨਵੇਂ ਹਜ਼ਾਰ ਦੀ, ਦੋ ਹਜ਼ਾਰ ਚੌਦਾਂ ਮਾਡਲ।
ਤੇ ਹੋਰ ਕਾਰਾਂ ਵੇਖਣੀਆਂ ਨੇ, ਇੰਸਟਾਗ੍ਰਾਮ ਤੇ ਪੇਜ ਆ ਬਾਈ ਉਹਨਾਂ ਦਾ, ਇਹਨੂੰ ਕਰ ਲਿਓ ਫੋਲੋ। ਕੀ ਨਾਮ ਤੇ ਆ?
ਬੜਿੰਗ ਕਾਰ ਬਾਜ਼ਾਰ ਤੇਰਾਂ ਤੇਰਾਂ।
ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਵੀਡੀਓ ਸ਼ੇਅਰ ਕਰਕੇ ਜਿਹੜੇ ਤੁਹਾਡੇ ਦੋਸਤ ਕਾਰਾਂ ਭਾਲਦੇ ਆ, ਉਹਨਾਂ ਨੂੰ ਜਰੂਰ ਜਰੂਰ ਸੈਂਡ ਕਰ ਦਿਓ।